ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਭੈਣਾਂ ਨੇ ਫੇਰ ਕਹਿੰਦੇ ਜੀ ਸਾਨੂੰ ਤਾਂ ਉੱਦਣ ਵੀ ਸਿੱਠਣੀ ਵਧੀਆ ਲੱਗੀ ਤੇ ਅਸੀਂ ਸਾਡੇ ਵਿਆਹ ਹੈ, ਅਸੀਂ ਸਿੱਠਣੀ ਹੋਰ ਗਾਉਣੀ ਹੈ ਤੇ ਸਾਨੂੰ ਸਿੱਠਣੀ ਨਵੀਂ ਕੋਈ ਸਿੱਠਣੀ ਸੁਣਾਓ। ਸਿੱਠਣੀਆਂ ਮੈਂ ਦੋ ਤਿੰਨ ਤਿਆਰ ਕਰ ਰੱਖੀਆਂ ਨੇ, ਰੋਜ਼ ਪਾ ਦਿਆ ਕਰਾਂਗੇ ਅਸੀਂ ਤਾਂ, ਹੈ ਨਾ। ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਸਿੱਠਣੀ ਸੁਣਾਉਣ ਲੱਗੀ ਹਾਂ। ਤੁਹਾਨੂੰ ਪਤਾ ਇਹ 'ਤੇ ਹਾਸਾ ਮਜ਼ਾਕ ਹੁੰਦਾ ਹੈ, ਗਾਲਾਂ ਆ ਹੁੰਦੀਆਂ ਨੇ। ਅੱਗੇ ਪਤਾ ਕੀ ਕਰਦੇ, ਤੇ ਮੈਂ ਜਦੋਂ ਛੋਟੀ ਸੀ ਨਾ, ਅਸੀਂ ਸਾਡੇ ਲਾਰਿਆਂ ਦੀ ਬਰਾਤ ਆਈ, ਕੁੜੀਆਂ ਨੇ ਨਾ ਦੋਹੇ ਲਾਏ ਤੇ ਮੂਹਰੋਂ ਜੰਨ ਵਾਲੇ ਵੀ ਦੋਹਾਂ ਦੇ ਫਿਰ ਮੋੜ ਦਿੰਦੇ ਸੀਗੇ, ਹੈ ਨਾ। ਇਸ ਤਰ੍ਹਾਂ ਸਿੱਠਣੀ ਦੇ ਵਿੱਚ ਵੀ ਮੋੜ ਫਿਰ ਜੀਜੇ ਨੂੰ ਪਾਈਆਂ, ਜਿਹਨੂੰ ਵੀ ਉਹਨੇ ਸਿੱਠਣੀ ਦਿੱਤੀ, ਫਿਰ ਜੀਜੇ ਨੇ ਮੋੜ ਕੇ ਉਹਨੇ ਜੋੜ ਦਿੱਤੇ, ਕੋਈ ਹਟਾਉਂਦਾ ਨਹੀਂ ਹੁੰਦਾ ਸੀਗਾ। ਲੋਕ ਹੱਸਦੇ ਸੁਣੀ ਜਾਂਦੇ, ਜੰਨ ਬੰਨ੍ਹਦੇ ਤਾਂ ਵੀ ਲੋਕ ਸੁਣੀ ਜਾਂਦੇ। ਫਿਰ ਉਹਨਾਂ ਚਿਰ ਪ੍ਰੀਹੀ ਐਂ ਖੜ੍ਹੇ ਰਹਿੰਦੇ ਤੇ ਜਦੋਂ ਫਿਰ ਜੰਨ ਛਡਾਉਂਦੇ, ਹੈ ਨਾ। ਇਹ ਬਹੁਤ ਵਧੀਆ ਰੀਤਾਂ ਸੀ ਉਦੋਂ। ਤੇ ਲੈ ਹੁਣ ਸੁਣੋ ਇਹ ਸਿੱਠਣੀ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿਹੜਾ ਮੈਂ ਨੁਕਤਾ ਤੁਹਾਨੂੰ ਪਾਉਂਗੀ, ਕਹਿੰਦੇ ਜੀ ਖਾ ਸੁੱਕੀ ਖਾਂਸੀ ਹੈ, ਸਾਨੂੰ ਪਹਿਲਾਂ ਹੀ ਮੇਰਾ ਪਾਇਆ ਹੈ, ਉਹ ਆਪਦੀ ਕਾ ਪੈਨ ਕਾਪੀ ਲੈ ਕੇ ਬੈਠ ਜਿਓ ਤੇ ਉਹ ਜਮੀ ਹਲਕਾ ਫੁਲਕਾ ਹੀ ਇਹ ਨੁਕਤਾ ਤੁਹਾਡੇ ਯਾਦ ਵੀ ਰਹਿ ਜੂ। ਮੈਂ ਤਾਂ ਹੁਣ ਭੁੱਲ ਜਾਂਦੀ ਹਾਂ, ਸੱਤਰੀ ਬਹੱਤਰੀ ਹਾਂ ਬਈ, ਮੈਂ ਤਾਂ ਸੱਤਰਾਂ ਉੱਤੋਂ ਦੀ ਟੱਪੀ ਹੋਈ ਹਾਂ, ਮੈਂ ਤਾਂ ਛੇਤੀ ਗੱਲ ਭੁੱਲਦੀ ਹਾਂ, ਹੈ ਨਾ। ਤੇ ਤੇ ਜ਼ਿਆਦਾ ਹੀ ਨਹੀਂ ਲਿਖ ਲਿਓ, ਹੈ ਨਾ, ਕਿਸੇ ਨੂੰ ਦੱਸਿਆ ਜਾਂਦਾ ਕਿ ਖੰਘ ਜ਼ੁਕਾਮ ਹੁੰਦਾ ਹੈ ਨਾ, ਬਹੁਤ ਹੀ ਸੌਖਾ ਜਿਹਾ, ਕੋਈ ਦਵਾਈ ਦੀ ਵੀ ਲੋੜ ਨਹੀਂ। ਤੇ ਲਓ ਤੁਸੀਂ ਹੁਣ ਮਾਣੋ ਇਸ ਸਿੱਠਣੀ ਦਾ ਆਨੰਦ, ਹੈ ਨਾ। ਹੈ ਤਾਂ ਛੋਟੀ ਤੇ ਜਵਾਬ ਸਵਾਲ ਪਹਿਲਾਂ ਕੁੜੀਆਂ ਕਹਿੰਦੀਆਂ ਨੇ, ਫਿਰ ਭਾਈ ਅਗਲੇ ਨੇ ਜਿਹਨੂੰ ਸਿੱਠਣੀ ਦਿੱਤੀ ਉਹਨੇ ਜਵਾਬ ਦਿੱਤਾ, ਹੈ ਨਾ। ਲੈ ਮਾਣੋ ਇਸ ਸਿੱਠਣੀ ਦਾ ਆਨੰਦ। ਭਲਾ ਮੈਂ ਆਖਦੀ ਵੇ ਜੀ ਤੂੰ ਲੱਕੜੀਆਂ ਚੁਗ ਲਿਆ, ਭਲਾ ਮੈਂ ਆਖਦੀ ਵੇ ਜੀ ਤੂੰ ਲੱਕੜੀਆਂ ਚੁਗ ਲਿਆ, ਭਲਾ ਮੈਂ ਆਖਦਾ ਨੀ ਮੇਰੇ ਹੱਥ ਕੁਹਾੜੀ ਨਾ, ਭਲਾ ਮੈਂ ਆਖਦਾ ਨੀ ਮੇਰੇ ਹੱਥ ਕੁਹਾੜੀ ਨਾ, ਭਲਾ ਮੈਂ ਆਖਦੀ ਵੇ ਭੈਣਾ ਵੇਚ ਕੁਹਾੜੀ ਲਿਆ, ਭਲਾ ਮੈਂ ਆਖਦੀ ਵੇ। ਭੈਣਾ ਵੇਚ ਕੁਹਾੜੀ ਲਿਆ, ਭਲਾ ਮੈਂ ਆਖਦਾ ਨੀ। ਭੈਣਾ ਵੇਚਿਓ ਨਾ ਜਾ, ਭਲਾ ਮੈਂ ਆਖਦਾ ਨੀ। ਭੈਣਾ ਵੇਚਿਓ ਨਾ ਜਾ, ਭਲਾ ਮੈਂ ਆਖਦੀ ਵੇ। ਦਾ ਨਾ ਕਰ ਐਨਾ ਚਾ, ਭਲਾ ਮੈਂ ਆਖਦੀ ਵੇ। ਦਾ ਨਾ ਕਰ ਐਨਾ ਚਾ, ਭਲਾ ਮੈਂ ਆਖਦੀ ਵੇ। ਨੂੰ ਸਾਡੇ ਕੋਲ ਪਹੁੰਚਾ, ਭਲਾ ਮੈਂ ਆਖਦੀ ਵੇ। ਨੂੰ ਸਾਡੇ ਕੋਲ ਪਹੁੰਚਾ, ਭਲਾ ਮੈਂ ਆਖਦੀ ਵੇ। ਵੱਟ ਕੇ ਦੇ ਮਾਰ ਰੁਪਈਏ ਪੰਜਾਹ, ਭਲਾ ਮੈਂ ਆਖਦੀ ਵੇ। ਵੱਟ ਕੇ ਦੇ ਮਾਰ ਰੁਪਈਏ ਪੰਜਾਹ, ਭਲਾ ਮੈਂ ਆਖਦਾ ਨੀ। ਤੂੰ ਇੱਕ ਦਿਨ ਸਾਡੇ ਕੋਲੇ ਆ, ਭਲਾ ਮੈਂ ਆਖਦਾ ਨੀ। ਇੱਕ ਦਿਨ ਸਾਡੇ ਕੋਲੇ ਆ, ਭਲਾ ਮੈਂ ਆਖਦਾ ਨੀ। ਮੇਰਾ ਜਲਾਲੂਦੀਨ ਭਰਾ, ਭਲਾ ਮੈਂ ਆਖਦਾ ਨੀ।
ਮੇਰਾ ਜਲਾਲੂਦੀਨ ਭਰਾ। ਮੁਸਲਮਾਨ ਆੜੀ ਸੀ ਨਾ ਉਹਦੇ ਨਾਲ। ਭਲਾ ਮੈਂ ਆਖਦਾ ਨੀ, ਤੇਰਾ ਉਹਦੇ ਨਾਲ ਕਰਾਵਾਂ ਨਿਕਾਹ। ਭਲਾ ਮੈਂ ਆਖਦਾ ਨੀ, ਤੇਰਾ ਉਹਦੇ ਨਾਲ ਕਰਾਂ ਨਿਕਾਹ। ਭਲਾ ਮੈਂ ਆਖਦਾ ਨੀ, ਤੇਰੇ ਪੂਰੇ ਕਰੂਗਾ ਚਾਅ। ਭਲਾ ਮੈਂ ਆਖਦਾ ਨੀ, ਤੇਰੇ ਪੂਰੇ ਕਰੂਗਾ ਚਾਅ। ਭਲਾ ਮੈਂ ਆਖਦਾ ਨੀ, ਨਾ ਕਰ ਲੱਕੜਾਂ ਦੀ ਪਰਵਾਹ। ਭਲਾ ਮੈਂ ਆਖਦਾ ਨੀ, ਨਾ ਕਰ ਲੱਕੜਾਂ ਦੀ ਪਰਵਾਹ। ਭਲਾ ਮੈਂ ਆਖਦਾ ਨੀ, ਆ ਕੇ ਉਹਦਾ ਚੁੱਲ੍ਹਾ ਤਪਾ। ਭਲਾ ਮੈਂ ਆਖਦਾ ਨੀ, ਆ ਕੇ ਉਹਦਾ ਚੁੱਲ੍ਹਾ ਤਪਾ। ਭਲਾ ਮੈਂ ਆਖਦਾ ਨੀ, ਨਾਲੇ ਚੋਪੜ ਚੋਪੜ ਖਾ। ਭਲਾ ਮੈਂ ਆਖਦਾ ਨੀ, ਨਾਲੇ ਚੋਪੜ ਚੋਪੜ ਖਾ। ਇੱਕੀ ਦੇ ਇਕੱਤੀ ਪਾ ਦੇ ਮਾਨਾ, ਮੁੜ ਕੇ ਲਈਂ ਭੈਣ ਦਾ ਨਾਂ। ਭਲਾ ਮੈਂ ਆਖਦਾ ਨੀ, ਦੇਵਾਂ ਇੱਕੀ ਦੇ ਇਕੱਤੀ ਪਾ। ਭਲਾ ਮੈਂ ਆਖਦਾ ਨੀ, ਦੇਵਾਂ ਇੱਕੀ ਦੇ ਇਕੱਤੀ ਪਾ। ਲਓ ਜੀ, ਸਿੱਠਣੀ ਹੋਈ ਪੂਰੀ, ਹੱਸਦੇ ਖੇਡਦੇ ਸਿੱਠਣੀ ਪੂਰੀ ਹੋ ਗਈ। ਉੱਧਰੋਂ ਕੁੜੀਆਂ ਖੁਸ਼ ਹੋ ਗਈਆਂ, ਉੱਧਰੋਂ ਉਹਨੇ ਵੀ ਪੂਰੇ ਦਿੱਤੇ, ਇੱਕੀ ਦੇ ਇਕੱਤੀ ਪਾ ਤੇ, ਹੈ ਨਾ। ਇਸ ਤਰ੍ਹਾਂ ਬਹੁਤ ਹਾਸਾ ਮਜ਼ਾਕ ਹੁੰਦਾ ਵਿਆਹਾਂ ਦੇ ਵਿੱਚ, ਹੈ ਨਾ। ਫਿਰ ਦੋਹੇ ਕੁੜੀਆਂ ਲਾਉਣ ਲੱਗ ਜਾਂਦੀਆਂ, ਫਿਰ ਦੋਹਾਂ ਦੇ ਮੋੜ ਆਉਂਦੇ ਅਤੇ ਤੁਹਾਨੂੰ ਉਹ ਮੋੜ ਵਾਲੇ ਦੋਹੇ ਵੀ ਪੰਜ ਚਾਰ ਸੁਣਾਉਂਗੀ ਕਿਤੇ, ਹੈ ਨਾ। ਅਤੇ ਮੈਂ ਕੁਛ ਲਿਖ ਲਾਂ ਪਹਿਲਾਂ, ਯਾਦ ਕਰ ਲਾਂ। ਤੇ ਬਹੁਤ ਨਾਲੇ ਵਜ਼ਨਦਾਰ ਵਧੀਆ ਸਿੱਖਿਆਦਾਇਕ ਦੋਹੇ ਨੇ ਉਹ। ਫਿਰ ਐਂ ਕੁੜੀਆਂ ਜੁੜੀ ਜਾਂਦੀਆਂ, ਹੱਸੀ ਖੇਡੀ ਜਾਂਦੀਆਂ। ਤੇ ਲਓ ਮਾਣੋ ਤੁਸੀਂ ਇਸ ਗੀਤ ਦਾ ਆਨੰਦ, ਤੇ ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਤੁਹਾਨੂੰ ਸਾਡੀ ਇਹ ਸਿੱਠਣੀ ਕਿਹੋ ਜਿਹੀ ਲੱਗੀ। ਤੇ ਲਓ ਹੁਣ ਤੁਸੀਂ ਨੁਕਤੇ ਵੱਲ ਆ ਜਾਓ। ਮੈਂ ਕਾਪੀ ਪੈਨਸਲ ਤੁਹਾਡੀ ਤਿਆਰ ਹੋਣੀ, ਵੈਸੇ ਹੁਣ ਥੋੜ੍ਹੀ ਯਾਦ ਵੀ ਹੋ ਜੂ। ਪਤਾ ਕੀ ਹੈ ਵੀ ਸੁੱਕੀ ਖਾਂਸੀ ਹੋ ਜਾਂਦੀ ਹੈ, ਹੈ ਨਾ, ਜ਼ੁਕਾਮ ਖਾਂਸੀ ਗਰਮੀ 'ਚ ਵੀ ਆਮ ਹੋ ਜਾਂਦਾ। ਤਾਂ ਕੀ ਕਰਨਾ, ਗਲਾਸ ਦੁੱਧ ਦੇ ਵਿੱਚ ਪਾਈਆ ਜਿੰਨਾ ਤੁਸੀਂ ਪੀ ਪੀ ਸਕਦੇ ਹੋ, ਤੇ ਉਹ 'ਚ ਇੱਕ ਹਲਦੀ ਦਾ ਚਮਚਾ ਘੋਲ ਲਿਆ ਦੁੱਧ ਦੇ ਵਿੱਚ। ਇਹ ਤਿੰਨ ਦਿਨ ਪੀਓ, ਤਿੰਨ ਦਿਨਾਂ ਵਿੱਚ ਹੀ ਤੁਹਾਡੀ ਖਾਂਸੀ ਦੂਰ ਹੋ ਜੂ। ਜੇ ਤੁਸੀਂ ਘੋਲ ਕੇ ਨਹੀਂ ਪੀ ਸਕਦੇ, ਪਹਿਲਾਂ ਹਲਦੀ ਮੂੰਹ 'ਚ ਪਾ ਲਈ ਅਤੇ ਨਾਲ ਦੀ ਨਾਲ ਫਿਰ ਦੁੱਧ ਨਾਲ ਅੰਦਰ ਲੰਘਾ ਦਿਓ। ਜਿਵੇਂ ਤੁਹਾਡਾ ਦਿਲ ਕਰਦਾ ਉਸ ਤਰ੍ਹਾਂ ਇਹਨੂੰ ਤੁਸੀਂ ਲੈ ਸਕਦੇ ਹੋ। ਅਤੇ ਤਿੰਨ ਦਿਨ ਪੀਓ, ਤਿੰਨ ਦਿਨਾਂ 'ਚ ਤੁਹਾਡੀ ਖਾਂਸੀ ਬਿਲਕੁਲ ਸਹੀ, ਐਂ ਟੱਲੀ ਵਰਗੇ ਟਣਾ ਟਣ ਹੋ ਜਾਓਗੇ। ਅਤੇ ਫਿਰ ਮੌਜ ਨਾਲ ਹੱਸਿਓ ਖੇਡਿਓ, ਨਾ ਖੰਘ ਛਿੜੇ ਤੋਂ। ਅਤੇ ਲਓ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ, ਸਮਝ ਗਏ, ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਜਦੋਂ ਅਸੀਂ ਗੀਤ ਗਾਉਂਦੇ ਹਾਂ ਨਾ, ਤੁਸੀਂ ਜਦੋਂ ਜਿਹੜੀਆਂ ਭੈਣਾਂ ਸੁਣ ਰਹੀਆਂ ਹੁੰਦੀਆਂ ਨੇ, ਜਦੋਂ ਬਾਅਦ 'ਚ ਵੀ ਸੁਣਦੇ ਹੋ ਤੇ ਸਾਡੇ ਨਾਲ ਨਾਲ ਉਹ ਗੀਤ ਨੂੰ ਤੁਸੀਂ ਗਾਇਆ ਕਰੋ, ਗਾ ਕੇ ਦੇਖਿਆ ਕਰੋ, ਹੈ ਨਾ। ਅਤੇ ਜੇ ਤੁਸੀਂ ਜਿਵੇਂ ਵੀ ਦੇਖਦੇ ਹੋ, ਉਹਨੂੰ ਜ਼ਰੂਰ ਗਾ ਕੇ ਦੇਖਿਆ ਕਰੋ, ਤੁਹਾਨੂੰ ਹੋਰ ਵੀ ਆਨੰਦ ਆਊਗਾ, ਹੈ ਨਾ। ਅਤੇ ਲਓ ਹਾਂ, ਹੁਣ ਸਾਨੂੰ ਦਿਓ ਛੁੱਟੀਆਂ, ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ, ਹੈਂ।